ਪਵਿੱਤਰ ਨਗਰੀ Sultanpur Lodhi ਵਿਖੇ ਸਥਿਤ ਪਵਿੱਤਰ ਕਾਲੀ ਵੇਈ ਦੇ ਵਿੱਚ ਇੱਕ ਔਰਤ ਦੇ ਡੁੱਬਣ ਦੀ ਸੂਚਨਾ ਪ੍ਰਾਪਤ ਹੋਈ, ਜੋ ਕਿ ਕੜੀ ਮੁਸ਼ੱਕਤ ਤੋਂ ਬਾਅਦ ਉਸ ਦੀ ਲਾਸ਼ ਵੇਈ ਦੇ ਵਿੱਚ ਕੱਢ ਲਈ ਗਈ ਹੈ। ਮੌਕੇ ਤੇ ਪਹੁੰਚੇ ਥਾਣਾ ਮੁਖੀ ਲਖਵਿੰਦਰ ਸਿੰਘ ਟੁਰਨਾ ਨੇ ਦੱਸਿਆ ਕਿ ਕੱਲ੍ਹ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਔਰਤ ਪਵਿੱਤਰ ਕਾਲੇ ਪਾਣੀ ਦੇ ਵਿੱਚ ਡੁੱਬ ਗਈ ਹੈ। ਉਹਨਾਂ ਦੱਸਿਆ, ਅਸੀਂ ਤੁਰੰਤ ਸੂਚਨਾ ਮਿਲਦਿਆਂ ਹੀ ਪੁਲਿਸ ਪਾਰਟੀ ਦੇ ਸਮੇਤ ਮੌਕੇ ਤੇ ਪਹੁੰਚਿਆ, ਜਾਂਚ ਸ਼ੁਰੂ ਕੀਤੀ। ਉਹਨਾਂ ਦੱਸਿਆ ਕਿ ਇਹ ਦੱਸਿਆ ਜਾ ਰਿਹਾ ਹੈ ਕਿ ਨੇੜੇ ਹੀ ਮੱਖੀਆਂ ਦਾ ਝੁੰਡ ਸੀ, ਜਦੋਂ ਇਸ ਨੇ ਲੋਕਾਂ ਨੂੰ ਡੰਗਣਾ ਸ਼ੁਰੂ ਕੀਤਾ ਤਾਂ ਉੱਥੇ ਅਫੜਾ ਦਫੜੀ ਮਚੀ ਆ। ਇਸ ਲਈ ਔਰਤ ਨੇ ਆਪਣੇ ਆਪ ਨੂੰ ਬਚਾਉਣ ਦੇ ਲਈ ਪਾਣੀ ਦੇ ਵਿੱਚ ਛਾਲ ਮਾਰ ਦਿੱਤੀ। ਇਸ ਕਰਕੇ ਔਰਤ ਦਾ ਪਾਣੀ ਦੇ ਵਿੱਚ ਡੁੱਬਣ ਦਾ ਖਦਸ਼ਾ ਆ, ਪਰ ਇੱਕ ਔਰਤ ਦੌੜਦੀ ਹੋਈ ਦਿਖਾਈ ਦਿੱਤੀ। ਉਹਨਾਂ ਕਿਹਾ ਕਿ ਸਾਡੇ ਵੱਲੋਂ ਗੋਤਾਖੋਰਾਂ ਨੂੰ ਬੁਲਾ ਲਿਆ ਗਿਆ ਤੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ ਹੈ।
ਮੈਂ ਭਾਈ ਇੱਥੋਂ ਸੁਲਤਾਨਪੁਰ ਤੋਂ ਹੀ ਆ ਜੀ, ਤੇ ਇਹਨਾਂ ਦੀ ਵਾਈਫ ਸੀਗੀ, ਮਜ਼ਦੂਰੀ ਕਰਨ ਜਾ ਰਹੇ ਕਿਤੇ ਤੇ ਲਾਗੇ ਲੰਘਣ ਲੱਗੇ ਰੁੱਖ ਤੇ ਮੱਖੀਆਂ ਸੀਗੀਆਂ ਬਹੁਤ ਜ਼ਿਆਦੀਆਂ, ਮਧੂ ਮੱਖੀਆਂ ਤੋਂ ਇਹ ਚੁੰਬੜ ਗਈਆਂ ਜਿੱਦਾਂ, ਤੇ ਕੱਲ ਉਹਨਾਂ ਨੇ ਆਪਦੇ ਬਚਾਅ ਲਈ ਵੇਈਂ ਦੇ ਵਿੱਚ ਛਾਲ ਮਾਰੀ ਪਰ ਪਾਣੀ ਜ਼ਿਆਦਾ ਡੂੰਘਾ ਹੋਣ ਕਰਕੇ ਉਹ ਬਾਹਰ ਨਹੀਂ ਆ ਸਕੀ। ਦੋ ਤਿੰਨ ਜਾਣੇ ਇਹਨਾਂ ਦੇ ਬੰਦੇ ਬਾਹਰ ਆ ਗਏ ਤੇ ਅੱਜ ਉਹਦੀ ਡੈੱਡ ਬੋਡੀ ਮਿਲੀ ਆ ਸਵੇਰੇ। ਤੇ ਇਹ ਬ੍ਰਦਰ ਦੀ ਜਿੱਦਾਂ ਹੈਲਪ ਕੀ ਗਈ ਆਪਣੇ ਮੁਲਾਜ਼ਮ ਸਰ ਪੁਲਿਸ ਵਾਲੇ ਸੀ ਤੇ ਹੋਰ ਦੋ ਚਾਰ ਭਾਈਆਂ ਨੇ ਇਹਦੀ ਮਦਦ ਕੀਤੀ ਆ ਤੇ ਸਾਰਿਆਂ ਦਾ ਧੰਨਵਾਦ।
बेचन।
रहने वाले कहाँ से?
यूपी।
यहाँ पंजाब में कहाँ रहते हैं?
इधर पीर के जगह पर।
पीर की जगह पे?
हाँ।
कौन से पीर की जगह?
ये मोटर पर रहा जाता।
मोटर पे?
हाँ।
क्या घटना हुई बीबी के साथ तुम्हारी कल?
गोडी किन जाता।
वेईं में कैसे छलांग लगाई?
मक्खी लपटाई गए तो काट के।
आज सुबह बॉडी मिली इसकी, डेड बॉडी?
आज सुबह मिली।
नाम क्या था तुम्हारा?
पार्वती।
बच्चे कितने हैं आपके?
तीन ठो।
कितनी उम्र के हैं बच्चे?
एक है 12 साल के, एक है 10 साल के, एक है 5-6 साल के, कुड़ी है। पुलिस वाले मदद किए हैं साहब।
कैसे की मदद?
कैसे?
पैसे की।
और भी किसी ने कोई मदद की है?
और भी भाइयों ने बहुत सहयोग किया।
ਕੱਲ ਸਵੇਰ ਇਨਫੋਰਮੇਸ਼ਨ ਮਿਲੀ ਸੀ ਵੀ ਕੋਈ ਮਧੂ ਮੱਖੀਆਂ ਜਿਹੜੀਆਂ ਵਾ ਉਹ ਲੜਨ ਦਾ ਕਰਕੇ ਇੱਕ ਲੇਡੀ ਜਿਹੜੀ ਆ ਉਹਨੇ ਆਪਦੇ ਬਚਾਓ ਵਾਸਤੇ ਜਿਹੜਾ ਸ਼੍ਰੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਨਜ਼ਦੀਕ ਪਵਿੱਤਰ ਵੇਈਂ ਵਿੱਚ ਪਾਣੀ ਦੇ ਵਿੱਚ ਉਹ ਬੈਠਣ ਦੀ ਉਹਨੇ ਕੋਸ਼ਿਸ਼ ਕੀਤੀ, ਮੈਂ ਆਪਣਾ ਬਚਾਅ ਕਰ ਲਵਾਂ, ਲੇਕਿਨ ਸਲਿੱਪਰੀ ਹੋਣ ਕਰਕੇ ਜਿਹੜਾ ਉਹਦਾ ਪੈਰ ਸਲਿੱਪ ਹੋ ਗਿਆ ਔਰ ਉਹ ਪਾਣੀ ਦੇ ਵਿੱਚ ਡੁੱਬ ਗਈ ਸੀ। ਤੋਂ ਕੱਲ ਦੀ ਵੀ ਤਲਾਸ਼ ਕਰ ਰਹੇ ਸੀਗੇ, ਬਾਡੀ ਮਿਲੀ ਹੈ ਔਰ ਉਹਦੇ ਵਾਰਸ ਵੀ ਜਿਹੜੇ ਆ ਸਾਡੇ ਕੋਲ ਹੀ ਨੇ, ਉਹਨਾਂ ਨੇ ਬਾਡੀ ਨੂੰ ਸ਼ਨਾਖਤ ਕਰ ਲਿਆ। ਇਹ ਪਾਰਵਤੀ ਨਾਮ ਦੀ ਔਰਤ ਹੈਗੀ ਹੈ ਜਿਹੜੇ ਯੂਪੀ ਸਟੇਟ ਨਾਲ ਬਿਲੋਂਗ ਕਰਦੇ ਆ। ਤੇ ਅਸੀਂ ਜੋ ਵੀ ਫਰਦਰ ਕਾਰਵਾਈ ਆ ਹਸਪੀਟਲ ਤੋਂ ਇਹਨਾਂ ਦਾ ਪੋਸਟਮਾਰਟਮ ਕਰਵਾ ਕੇ ਤੇ ਜਿਹੜੀ ਬਾਕੀ ਸਾਰੀ ਕਾਰਵਾਈ ਕਰ ਰਹੇ ਹਾਂ।